ਅੰਮ੍ਰਿਤ ਧਾਰਾ ਮਨ ਪੀਵੈ ਸੁਣ ਸ਼ਬਦ ਵਿਚਾਰ। ਮਨ ਉਸ ਨੂੰ ਪੀਂਦਾ ਹੈ ਗੁਰਮੁਖ ਪਿਆਰੇ, ਉਹ ਹੈ ਮਨ ਦੀ ਖੁਰਾਕ। ਐਦਾਂ ਹੀ ਮਨ ਇਸ਼ਨਾਨ ਕਰਦਾ ਰੋਜ਼ ਜਾ ਕੇ। ਜਿਨ੍ਹਾਂ ਦਾ ਮਨ ਤੁਹਾਡੇ ਅੰਦਰ ਹੀ ਇੱਕ ਤੀਰਥ ਹੈ, ਤੁਸੀਂ ਪੜ੍ਹ ਤੇ ਲੈਂਦੇ ਹੋ ਰੋਜ਼, ਅੰਤਰ ਅੰਤਰਗਤ ਤੀਰਥ ਮਲ ਨਾਉ। ਸਾਡੇ ਅੰਦਰ ਇੱਕ ਤੀਰਥ ਹੈ, ਉਹ ਵੀ ਦਸਵੇਂ ਦਵਾਰ ਦੇ ਵਿੱਚ, ਉਹ ਨਹਾ ਲੈਣਾ ਆਪਾਂ ਨੇ। ਫਿਰ ਉੱਥੇ ਜਾ ਕੇ ਜਿਹੜੇ ਰੋਜ਼ ਪੜ੍ਹਦੇ ਹੋ ਪੰਜ ਸ਼ਬਦ ਬਾਜੇ ਘਰ ਸੁਭਾਗੇ, ਉਹਨਾਂ ਸਾਡੇ ਗੁਰਮੁਖ ਪਿਆਰਿਆਂ ਦੇ ਅੰਦਰ ਇਹ ਪੰਜ ਸ਼ਬਦ ਵੱਜਦੇ ਆ। ਜਿਹੜੀ ਇਹ ਸੰਗਤ ਸਾਡੇ ਨਾਲ ਜੁੜੀ ਹੋਈ ਹੈ, ਇਹਨਾਂ ਦੇ ਅੰਦਰ ਉਹ ਪੰਜ ਸ਼ਬਦ ਵੱਜਦੇ ਆ। ਤੇ ਜਦੋਂ ਇਹ ਸਾਡੇ ਅੰਦਰ ਇਹ ਪੰਜ ਸ਼ਬਦ ਵੱਜਣਗੇ, ਉਦੋਂ ਹੀ ਤੁਹਾਡੇ ਵਿੱਚ ਤਾਕਤ ਆਏਗੀ ਲੜਨ ਦੀ, ਯੁੱਧ ਕਰਨ ਦੀ। ਜੋ ਰੋਜ਼ ਪੜ੍ਹਦੇ ਹੋ ਨਾ, ਖਾਲਸਾ ਬੋ ਜੋ ਕਰੇ ਨਿਤ ਜੰਗ, ਜੰਗ ਰੋਜ਼ ਯੁੱਧ ਕਰਨਾ ਕਿਹਦੇ ਨਾਲ? ਉਹਨਾਂ ਪੰਜਾਂ ਦੂਤਾਂ ਦੇ ਨਾਲ। ਪੰਜਾਂ ਦੂਤਾਂ ਨੂੰ ਆਪਾਂ ਉਦੋਂ ਵਸ ਕਰਾਂਗੇ ਜਦੋਂ ਆਪਣੇ ਅੰਦਰੋਂ ਪੰਜ ਸ਼ਬਦ ਵੱਜਣਗੇ। ਪੰਜ ਸ਼ਬਦ ਬਾਜੇ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਬਾਜੇ ਕਲਾ ਜਿੱਤ ਕਰ ਧਾਰੀਆ, ਪੰਜ ਦੂਤ ਤੁਧ ਵਸ ਕੀਤੇ। ਤੁਸੀਂ ਉਸ ਵਕਤ ਉਹਨਾਂ ਪੰਜਾਂ ਦੂਤਾਂ ਨੂੰ ਵਸ ਕਰੋਗੇ ਜਦੋਂ ਤੁਹਾਡੇ ਅੰਦਰ ਉਹ ਪੰਜ ਸ਼ਬਦ ਚੱਲਣਗੇ। ਵੈਸੇ ਇਹ ਅਨੇਕਾਂ ਪ੍ਰਕਾਰ ਦੇ ਸ਼ਬਦ ਨੇ ਸਾਡੇ ਅੰਦਰ, ਕੇਤੇ ਨਾਦ ਅਨੇਕ ਅਸੰਖਾਂ, ਅਸੰਖਾਂ ਦੀ ਰੂਪ ਦੇ ਵਿੱਚ ਸਾਡੇ ਅੰਦਰ ਉਹ ਬਾਜੇ ਵੱਜਦੇ ਆ। ਇੱਥੇ ਇਸ ਵਕਤ ਬ੍ਰਹਮ ਵਰਖਾ ਹੋ ਰਹੀ ਹੈ। ਇਸ ਵਕਤ ਕਿਤੇ ਆਨੰਦ ਲੈ ਕੇ ਦੇਖੋ, ਕਦੇ ਕਦੇ ਰੰਗੇ ਜਾਓ ਉਸ ਦੇ ਰੰਗ ਦੇ ਨਾਲ। ਕਿੱਥੋਂ ਮਿਲੇਗਾ ਇਹ ਸਾਰਾ ਕੁਝ? ਵਾਹਿਗੁਰੂ ਗੁਰਮੰਤਰ ਤੋਂ ਮਿਲੇਗਾ। ਕਿੰਨਾ ਚਿਰ ਜਪੀਏ? ਮਹਾਰਾਜ ਕਹਿੰਦੇ ਜੇਤੇ ਸਾਸ ਗਰਾਸ ਮਨ ਲੇਤਾ ਤੇਤੇ ਹੀ ਗੁਣ ਗਾਈ। ਚੱਲਤ ਬੈਸਤ ਸੋਭਤ ਜਾਗਤ ਗੁਰ ਮੰਤਰ ਹਿਰਦੈ ਚਤਾਰ। ਤੁਰਦੇ ਜਾਂਦੇ ਹੋ, ਇੱਕ ਪੈਰ ਤੇ ਵਾਹ, ਦੂਜੇ ਤੇ ਗੁਰੂ, ਵਾਹ ਗੁਰੂ, ਵਾਹ ਗੁਰੂ। ਭੈਣਾਂ ਪ੍ਰਸ਼ਾਦੇ ਬਣਾਉਂਦੀਆਂ ਨੇ, ਵਾਹ ਗੁਰੂ, ਵਾਹ ਗੁਰੂ। ਝਾੜੂ ਫੇਰਦੇ ਹੋ, ਵਾਹ ਗੁਰੂ, ਵਾਹ ਗੁਰੂ। ਕੱਪੜੇ ਧੋਰੇ, ਵਾਹ ਗੁਰੂ। ਧਾਰ ਕੱਢਦੇ ਹੋ, ਵਾਹ ਗੁਰੂ, ਵਾਹ ਗੁਰੂ। ਪੱਠੇ ਵੱਢਦੇ ਹੋ, ਵਾਹ ਗੁਰੂ। ਖਾਦ ਪਾਈ, ਵਾਹ ਗੁਰੂ, ਵਾਹ ਗੁਰੂ।
ਇਹਨੂੰ ਆਖਿਆ ਮੇਰੇ ਗੁਰੂ ਨੇ, ਹਾਥ ਪਾਉ ਸੇ ਕਾਮ ਕਰ, ਚੀਤ ਨਿਰੰਜਣ ਨਾਲ। ਹੱਥਾਂ ਪੈਰਾਂ ਦੇ ਨਾਲ ਕੰਮ ਕਰਨਾ, ਉਹ ਮਾਲਕ ਦੇ ਫਿਰ ਗੁਣ ਗਾਉਣੇ ਨੇ। ਫੇਰ ਤੁਹਾਡੇ ਅੰਦਰ ਇਹ ਝਿਮ ਝਿਮ ਕਰਕੇ ਵਰਸੇਗਾ ਅੰਮ੍ਰਿਤ। ਫੇਰ ਤੁਹਾਡੇ ਅੰਦਰ ਬ੍ਰਹਮ ਵਰਖਾ ਹੋਏਗੀ। ਫੇਰ ਤੁਹਾਡੇ ਅੰਦਰ ਬ੍ਰਹਮ ਅਗਨ ਪ੍ਰਗਟ ਹੋਏਗੀ। ਜਿਹੜੇ ਕਹਿ ਰਹੇ ਆ ਨਾ ਕਿ ਅਜੇ ਤੱਕ ਮਾਲਕ ਦੇ ਦਰਸ਼ਨ ਨਹੀਂ ਹੋਏ, ਕਿਉਂ ਨਹੀਂ ਹੋਏ? ਕਿਉਂਕਿ ਇਹਨਾਂ ਨੇਤਰਾਂ ਦੇ ਉੱਤੇ ਕਾਲ ਨੇ ਜਾਲ ਪਾਇਆ ਹੋਇਆ। ਇਸ ਜਾਲ ਨੂੰ ਕੋਈ ਵੀ ਐਦਾਂ ਦਾ ਸੰਦ ਨਹੀਂ ਬਣਿਆ ਕਿ ਜਿਹੜਾ ਇਸ ਨੂੰ ਕੱਟ ਸਕੇ। ਸਿਰਫ ਤੋਂ ਸਿਰਫ ਤੁਹਾਡੇ ਅੰਦਰ ਹੀ ਬ੍ਰਹਮ ਅਗਨ ਹੈ। ਤੁਸੀਂ ਜਦੋਂ ਜੁਗਤੀ ਦੁਆਰਾ ਉਸ ਬ੍ਰਹਮ ਅਗਨ ਨੂੰ ਪ੍ਰਗਟ ਕਰੋਗੇ, ਉਹ ਬ੍ਰਹਮ ਅਗਨ ਇਸ ਕਾਲ ਦੇ ਜਾਲ ਨੂੰ ਕੱਟ ਦੇ। ਜਦੋਂ ਇਹ ਕਾਲ ਦਾ ਜਾਲ ਕੱਟਿਆ ਗਿਆ, ਉਦੋਂ ਫਿਰ ਇਹ ਨੇਤਰ ਜਿਹੜੇ ਨੂੰ ਰੋਜ਼ ਕਰ ਦਿੰਦੇ ਹੋ, ਇਹ ਨੇਤਰੋਂ ਮੇਰਿਓ ਹਰ ਤੂੰ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖਿਓ ਕੋਈ। ਫਿਰ ਤੁਸੀਂ ਹਰੀ ਨੂੰ ਵੇਖਣਾ ਸ਼ੁਰੂ ਕਰ ਦਿਓਗੇ, ਹੋਰ ਸਭ ਕਾਸੇ ਨੂੰ ਛੱਡ ਦਿਓਗੇ। ਐਦਾਂ ਹੀ ਸਾਡੀ ਜੀਵਾ ਤੇ ਵੀ ਕਾਲ ਨੇ ਜਾਲ ਪਾਏ, ਸਾਡੇ ਕੰਨਾਂ ਤੇ ਵੀ ਕਾਲ ਨੇ ਜਾਲ ਪਾਏ। ਆ ਜਿਹੜੇ ਸ਼ਬਦ ਨਹੀਂ ਪ੍ਰਗਟ ਹੋਏ ਨਾ ਤੁਹਾਡੇ ਅੰਦਰ, ਇਹ ਤਾਂ ਹੀ ਨਹੀਂ ਹੋਏ ਕਿ ਸਾਡੇ ਕੰਨਾਂ ਦੇ ਉੱਤੇ ਵੀ ਜਾਲ ਪਿਆ। ਬਾਕੀ ਰਹਿ ਗਿਆ ਜਿਹੜਾ ਦੁਨਿਆਵੀ ਤੁਹਾਡੇ ਧੰਦਿਆਂ ਦੀ ਗੱਲ, ਦੋ ਕੁ ਮਿੰਟ ਲੈ ਲਈਏ ਹੋਰ। ਕਾਹਲੀ ਤੇ ਨਹੀਂ ਕਿਤੇ ਜਾਣ ਦੀ ਭੱਜਣ ਦੀ। ਸਾਡੀ ਇੱਕ ਆਦਤ ਹੈ, ਬੇਸ਼ੱਕ ਅਸੀਂ ਤਿੰਨ ਸੌ ਕਿਲੋਮੀਟਰ ਚਲੇ ਜਾਈਏ, ਪੰਜ ਸੌ ਕਿਲੋਮੀਟਰ ਚਲੇ ਜਾਈਏ, ਬੇਸ਼ੱਕ ਸ਼ਾਮ ਨੂੰ ਅਸੀਂ ਵਾਪਸ ਵੀ ਆਉਣਾ ਹੋਵੇ, ਪਰ ਅਸੀਂ ਹੋਰ ਪ੍ਰਚਾਰਕਾਂ ਦੀ ਤਰ੍ਹਾਂ ਭੱਜੂ ਭੱਜੂ ਨਹੀਂ ਕੀਤਾ। ਐਨ ਜਦੋਂ ਤੱਕ ਸੰਗਤ ਦੀ ਤਸੱਲੀ ਨਹੀਂ ਹੁੰਦੀ ਉਦੋਂ ਤੱਕ। ਤਸੱਲੀ ਹੋਣ ਤੋਂ ਬਾਅਦ ਵੀ ਕਹਿ ਦਿੰਦਾ ਕਿ ਜੇ ਕਿਸੇ ਨੂੰ ਕੋਈ ਸ਼ੱਕ ਰਹਿ ਗਿਆ, ਜੇ ਕਿਸੇ ਨੂੰ ਕੋਈ ਸਮਝ ਨਹੀਂ ਲੱਗੀ, ਕੋਈ ਜੁੜਨਾ ਚਾਹੁੰਦਾ ਨਾਲ, ਕੋਈ ਨਾਲ ਟਿਕਾਣਾ ਪੁੱਛਣਾ ਚਾਹੁੰਦਾ ਸਾਡਾ, ਕੋਈ ਜੁਗਤੀ ਸਿੱਖਣੀ ਚਾਹੁੰਦਾ, ਤਾਂ ਵੀ ਆਓ ਪੁੱਛੋ। ਸੰਗਤ ਪੁੱਛ ਪੁੱਛ ਕੇ ਪੁੱਛ ਪੁੱਛ ਕੇ ਆਪਣੇ ਘਰ ਜਾਂਦੀ ਰਹਿੰਦੀ ਹੈ, ਅਸੀਂ ਇੱਥੇ ਬੈਠੇ ਹੁੰਦੇ ਹਾਂ। ਸਾਨੂੰ ਰਾਤ ਦੇ ਬਾਰਾਂ ਬਾਰਾਂ ਵੱਜ ਜਾਂਦੇ ਆ ਘਰ ਜਾਂਦੇ ਆ, ਘਰ ਜਾਂਦੇ ਆ, ਸਾਡੇ ਕੋਲੇ ਸਮਾਂ ਨਹੀਂ ਹੁੰਦਾ। ਕੱਲ੍ਹ ਕਿੱਥੇ ਸੀ ਸਮਾਗਮ ਆਪਣਾ? ਕੱਲ੍ਹ ਕਿੱਥੇ ਸੀ? ਹੈਂ, ਕੁਰਾਲੀ, ਹਾਂ ਕੱਲ੍ਹ ਕੁਰਾਲੀ ਦੇ ਵਿੱਚ ਸਮਾਗਮ ਸੀ, ਅੱਜ ਇੱਥੇ ਹੈ, ਕੱਲ੍ਹ ਨੂੰ ਨਕੋਦਰ ਦੇ ਕੋਲ ਹੈ। ਤੇ ਲਗਾਤਾਰ ਤੇ ਚਾਰ ਪੰਜ ਸਮਾਗਮ ਹੁਣ ਰਾਜਸਥਾਨ ਦੇ ਵਿੱਚ ਨੇ, ਸ਼ਾਇਦ ਦਸ ਤੋਂ ਲੈ ਕੇ ਚੌਦਾਂ ਤੱਕ। ਇਹ ਮਾਲਕ ਦੀ ਬਖਸ਼ਿਸ਼ ਹੈ। ਅਸੀਂ ਸਾਧੂ ਨਹੀਂ ਹੈਗੇ, ਸੰਤ ਨਹੀਂ ਹੈਗੇ, ਬਾਬੇ ਨਹੀਂ ਹੈਗੇ, ਅਸੀਂ ਕਿਤੋਂ ਕਥਾ ਸਿੱਖੀ ਨਹੀਂ, ਇਹ ਸਾਡਾ ਕੋਈ ਪ੍ਰੋਫੈਸ਼ਨਲ ਵੀ ਨਹੀਂ ਹੈ। ਅਸੀਂ ਇੱਕ ਫੌਜੀ ਆਦਮੀ ਹਾਂ, ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਹੌਲਦਾਰੀ ਪੈਨਸ਼ਨ ਆਈ ਹਾਂ। ਆੜ੍ਹਤ ਦੀ ਦੁਕਾਨ ਹੈ ਘਰ ਤੇ ਹੋਰ ਬੜੇ ਬਿਜ਼ਨਸ, ਪਰ ਮਾਲਕ ਨੇ ਕੁੱਟ ਕੇ ਇਸ ਪਾਸੇ ਲਾ ਦਿੱਤਾ। ਪਾਤਸ਼ਾਹ ਕਹਿੰਦੇ ਕਿ ਪੁੱਤ ਕੰਮ ਤੇਰਾ ਕੋਈ ਹੋਰ ਸੀ, ਤੂੰ ਹੋਰ ਕੁਝ ਕਰਨ ਲੱਗ ਗਿਆ। ਪਰ ਦਾਸ ਨੇ ਮੰਨਿਆ ਨਹੀਂ, ਦਾਸ ਨੇ ਧਿਆਨ ਨਹੀਂ ਦਿੱਤਾ। ਫਿਰ ਜਿਵੇਂ ਇੱਕ ਗੁੱਸੇਖੋਰ ਪਿਓ ਪਰਵਾਹ ਨਹੀਂ ਕਰਦਾ ਬੱਚੇ ਦੇ ਵੀ ਲੱਤ ਲੱਗੂਗੀ ਜਾਂ ਫਿਰ ਮੁੱਕੀ ਲੱਗੂਗੀ, ਜਦੋਂ ਗੁੱਸੇ 'ਚ ਪਿਓ ਆਉਂਦਾ ਨਾ, ਉਹ ਫਿਰ ਢਾਹ ਲੈਂਦਾ ਬੱਕਰੇ ਨੂੰ। ਫਿਰ ਇੱਦਾਂ ਮੈਨੂੰ ਵੀ ਮੇਰੇ ਮਾਲਕ ਨੇ ਢਾਹ ਲਿਆ ਸੀ, ਚੰਗਾ ਕੁੱਟ ਕੇ, ਜਿਵੇਂ ਕਹਿੰਦੇ ਨਾ ਪੈਰਾਲਾਈਜ਼ ਕਰ ਦਿੱਤਾ ਮੈਨੂੰ, ਸਿੱਟ ਦਿੱਤਾ ਮੰਜੇ ਤੇ ਕਿ ਪਿਆ ਰਹੋ ਹੁਣ, ਭੱਜ ਕੇ ਦਿਖਾ। ਦਾਸ ਮੰਨ ਗਿਆ ਆਪਣਾ ਸਾਰਾ ਕੁਝ ਕਿ ਹਾਂ ਬਾਪੂ ਗਲਤੀ ਹੈ, ਅੱਗੇ ਵਾਸਤੇ ਨਹੀਂ ਕਰਦਾ। ਫਿਰ ਠੀਕ ਹੋਣ ਨੂੰ ਕੁਝ ਸਮਾਂ ਲੱਗਿਆ। ਸਮਾਂ ਲੱਗਣ ਤੋਂ ਬਾਅਦ ਕੋਈ ਪੈਂਟ ਕਮੀਜ਼ ਦੇ ਵਿੱਚ ਜਿੱਦਾਂ ਗੁਰਮੁਖ ਬੈਠੇ ਆ, ਐਦਾਂ ਕੋਈ ਗੁਰਮੁਖ ਮਿਲਿਆ ਘੰਟੇ ਕੁ ਵਾਸਤੇ। ਉਹਨਾਂ ਨੇ ਥੋੜ੍ਹਾ ਜਿਹਾ ਇਹ ਖੇਲ ਦੱਸਿਆ ਕਿ ਗੁਰਮੁਖੋ ਕੀ ਕਰਦੇ ਹੋ? ਜਿੱਦਾਂ ਹੁਣ ਤੁਸੀਂ ਕਹੋਗੇ ਕਿ ਬਾਬਾ ਜੀ ਬਸ ਨਿਤਨੇਮ ਕਰ ਲੈਂਦੇ ਹਾਂ। ਉਹਨਾਂ ਨੇ ਜਵਾਬ ਕੀਤਾ ਕਿ ਨਿਤਨੇਮ ਕਿਉਂ ਕਰਦੇ ਹੋ? ਦਾਸ ਦੇ ਮੁਖ ਚੋਂ ਅਚਾਨਕ ਨਿਕਲਿਆ ਕਿ ਗੁਰਮੁਖੋ ਨਿਤਨੇਮ ਤਾਂ ਕਰ ਲੈਂਦੇ ਹਾਂ ਵੀ ਜੇ ਮਾਲਕ ਦੇ ਨਾਲ ਮਿਲਾਪ ਹੋ ਜੇ। ਕਹਿੰਦੇ ਨਹੀਂ, ਐਦਾਂ ਨਹੀਂ ਹੋਏਗਾ, ਐਦਾਂ ਨਹੀਂ ਹੋਏਗਾ, ਜਿੰਨਾ ਮਰਜ਼ੀ ਨਿਤਨੇਮ ਕਰੀ ਚੱਲੋ। ਕਹਿੰਦੇ ਤੁਹਾਨੂੰ ਇਹ ਗੱਲ ਕੌੜੀ ਵੀ ਲੱਗੇਗੀ ਵੀ ਸ਼ਾਇਦ ਪਤਾ ਨਹੀਂ ਨਿਤਨੇਮ ਕਰਨ ਤੋਂ ਰੋਕਦਾ। ਮੈਂ ਕਿਹਾ ਫਿਰ ਕਿੱਦਾਂ ਮਿਲਾਪ ਹੋਏਗਾ? ਉਹ ਕਹਿੰਦੇ ਜੋ ਨਿਤਨੇਮ ਕਹਿੰਦਾ ਉਹ ਕਰ। ਨਿਤਨੇਮ ਤੁਹਾਨੂੰ ਕੁਛ ਕਹਿੰਦਾ ਉਹ ਕਰੋ। ਕੀ ਕਹਿੰਦਾ ਨਿਤਨੇਮ? ਕਹਿੰਦਾ ਤੁਹਾਡੇ ਅੰਦਰ ਪੰਜ ਸ਼ਬਦ ਨੇ, ਉਹਨਾਂ ਨੂੰ ਪ੍ਰਗਟ ਕਰੋ। ਪੰਜ ਸ਼ਬਦ ਬਾਜੇ ਘਰ ਸੁਭਾਗੇ। ਕਿਹੜੇ ਨੇ ਉਹ ਪੰਜ ਸ਼ਬਦ? ਪੰਜ ਸ਼ਬਦ ਨਰਵੈਲ ਬਾਜੇ, ਢੋਲਕਾ, ਸ਼ੰਖ, ਚਵਰ, ਘਣ, ਗੱਜ।
ਇਹ ਨਹੀਂ। ਮੈਂ ਕਿਹਾ ਹੋਰ ਕੀ ਕਹਿੰਦਾ? ਕਿ ਮਹਾਰਾਜ ਤੁਹਾਨੂੰ ਕਹਿੰਦੇ ਆ, ਚੱਲਤ ਬੈਸਤ ਸੋਵਤ ਜਾਗਤ ਗੁਰਮੰਤਰ ਹਿਰਦੈ ਚਿਤਾਰ। ਇਹ ਗੁਰਮੰਤਰ ਨੂੰ ਜਪੋ, ਕੀ ਹੋ ਜਾਏਗਾ ਜਪੇ ਤੇ? ਕਹਿੰਦੇ ਤੁਹਾਡੇ ਅੰਦਰ ਹਰ ਰਸ ਹੈ, ਨਾਮ ਰਸ ਹੈ, ਅੰਮ੍ਰਿਤ ਰਸ ਹੈ, ਬ੍ਰਹਮ ਰਸ ਹੈ, ਉਹਨੂੰ ਪੀਓ। ਉਹਨੂੰ ਪੀਓਗੇ ਤੁਹਾਡਾ ਮਨ ਸਟਰੋਂਗ ਹੋਏਗਾ। ਮਨ ਸਟਰੋਂਗ ਹੋਏਗਾ, ਉਹ ਉਹਨਾਂ ਪੰਜਾਂ ਚੋਰਾਂ ਦੇ ਨਾਲ ਲੜੇਗਾ ਜਿਹੜੇ ਤੁਹਾਨੂੰ ਖੇਲ ਨਹੀਂ ਜਿੱਤਣ ਦਿੰਦੇ, ਉਹਨਾਂ ਦੇ ਨਾਲ ਲੜੇਗਾ। ਜਦੋਂ ਪੰਜਾਂ ਚੋਰਾਂ ਤੇ ਤੁਸੀਂ ਜਿੱਤ ਪਾ ਲਈ, ਤੁਹਾਡਾ ਖੇਲ ਜਿੱਤ ਜਾਓਗੇ, ਤੁਹਾਡਾ ਮਿਲਾਪ ਹੋ ਜਾਏਗਾ। ਮੈਂ ਕਿਹਾ ਵੀ ਇਹ ਸਾਰਾ ਕੁਝ ਕਰਨ ਨੂੰ ਮੈਨੂੰ ਕਿੰਨਾ ਕੁ ਸਮਾਂ ਲੱਗੇਗਾ? ਉਹ ਕਹਿੰਦੇ ਵੀ ਤੁਹਾਡੇ ਪਿਆਰ ਤੇ ਡਿਪੈਂਡ ਹੈ, ਤੁਸੀਂ ਕਿੰਨਾ ਕੁ ਪਿਆਰ ਦੇ ਵਿੱਚ ਭਿੱਜ ਕੇ ਆਵਾਜ਼ਾਂ ਮਾਰਦੇ ਹੋ। ਦਾਸ ਨੇ ਆਖਿਆ ਕਿ ਸਾਨੂੰ ਨਹੀਂ ਗੁਰਮੁਖ ਪਿਆਰਿਓ ਪਿਆਰ ਕਰਨ ਦਾ ਪਤਾ, ਅਸੀਂ ਤੇ ਨਵੇਂ ਆ, ਅਣਜਾਣ ਆ, ਤੁਸੀਂ ਸਾਨੂੰ ਕੋਈ ਭਰੋਸਾ ਵਿਸ਼ਵਾਸ ਦਿਵਾਓ, ਆਈਡੀਆ ਜਿਹਾ ਦੇ ਦਿਓ ਵੀ ਇੰਨਾ ਕੁ ਸਮਾਂ ਲੱਗ ਜਾਏਗਾ। ਉਹ ਕਹਿੰਦੇ ਜੇ ਤੁਸੀਂ ਬਹੁਤ ਜ਼ਿਆਦਾ ਪਿਆਰ ਦੇ ਵਿੱਚ ਵਾਜਾਂ ਮਾਰੋਗੇ, ਜੇ ਤੁਸੀਂ ਦਿਨ ਰਾਤ ਲੱਗੇ ਰਹੋਗੇ, ਜੇ ਤੁਸੀਂ ਵੈਰ ਵਿਰੋਧ ਨਿੰਦਿਆ ਚੁਗਲੀ ਨੂੰ ਛੱਡ ਦਿਓਗੇ, ਸਾਰਾ ਸਮਾਂ ਇਹ ਮਾਲਕ ਦੇ ਮਿਲਾਪ ਤੇ ਦੇ ਦਿਓਗੇ, ਤਾਂ ਘੱਟ ਤੋਂ ਘੱਟ ਛੇ ਮਹੀਨੇ, ਵੱਧ ਤੋਂ ਵੱਧ ਇੱਕ ਸਾਲ, ਜਿਸ ਦੇ ਵਿੱਚ ਤੁਹਾਡੇ ਅੰਦਰ ਦੋ ਤਿੰਨ ਨਿਸ਼ਾਨੀਆਂ ਪ੍ਰਗਟ ਹੋ ਜਾਣੀਆਂ। ਅਸੀਂ ਆਖਿਆ ਤੁਹਾਡੇ ਛੇ ਮਹੀਨਿਆਂ ਤੇ ਅਸੀਂ ਕਾਠੀ ਫੇਰ ਦਿੰਨੇ ਹਾਂ, ਜੇ ਸਾਲ ਦੇ ਵਿੱਚ ਵੀ ਕੋਈ ਨਿਸ਼ਾਨੀ, ਇੱਕ ਨਿਸ਼ਾਨੀ ਵੀ ਪ੍ਰਗਟ ਹੋ ਜੇ ਤਾਂ ਅਸੀਂ ਆਪਣੇ ਆਪ ਨੂੰ ਲੱਕੀ ਸਮਝਾਂਗੇ, ਕਰਮਾਂ ਵਾਲੇ ਸਮਝਾਂਗੇ, ਕੋਈ ਇੱਕ ਨਿਸ਼ਾਨੀ ਵੀ ਪ੍ਰਗਟ ਹੋ ਜੇ। ਬਸ ਉਹ ਮੇਰਾ ਡਾਢਾ, ਉਹ ਕਹਿੰਦਾ ਮੈਂ ਟਾਈਮ ਬਾਉਂਡ ਨਹੀਂ ਹੈਗਾ ਵੀ ਤੁਹਾਨੂੰ ਸਾਲ 'ਚ ਮਿਲਾਂਗਾ ਜਾਂ ਛੇ ਮਹੀਨਿਆਂ 'ਚ ਮਿਲਾਂਗਾ। ਉਹ ਕਹਿੰਦੇ ਮੈਂ ਟਾਈਮ ਬਾਉਂਡ ਨਹੀਂ ਹਾਂ, ਮੈਨੂੰ ਤੇ ਇੱਕ ਚੀਜ਼ ਦੀ ਭੁੱਖ ਹੈ, ਇੱਕ ਚੀਜ਼ ਦੀ ਪਿਆਸ ਹੈ। ਦਾਸ ਨੇ ਕਿਹਾ ਉਹ ਕਿਹੜੀ? ਪਾਤਸ਼ਾਹ ਦੀ ਇੱਕ ਆਵਾਜ਼ ਆਈ ਖਾਲੀ ਖਲਾ ਦੇ ਵਿੱਚੋਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਈ। ਕਿ ਪੁੱਤਰ ਤੂੰ ਪਿਆਰ ਕਰਦਾ, ਤੇਰੇ ਅੰਦਰ ਐਨੀ ਖਿੱਚ ਹੈ। ਉਸੇ ਵਕਤ ਗੁਰਮੁਖ ਪਿਆਰਿਓ ਸ਼ਬਦ ਘਨੇਰੇ ਅੰਦਰ ਪ੍ਰਗਟ ਹੋ ਗਏ। ਉਸੇ ਵਕਤ ਕੋਈ ਸਿਮਰਨ ਨਹੀਂ ਕੀਤਾ, ਕੁਛ ਨਹੀਂ ਕੀਤਾ। ਹੁਣ ਸ਼ਬਦ ਘਨੇਰੇ ਕੀ ਹੁੰਦੇ ਆ? ਇੱਕ ਰਸ ਲਗਾਤਾਰ ਕਈ ਪ੍ਰਕਾਰ ਦੇ ਬਾਜੇ ਵੱਜਣੇ ਅੰਦਰ ਅੰਦਰ ਕਈ ਪ੍ਰਕਾਰ ਦੇ ਬਾਜੇ ਵੱਜਣੇ, ਉਹਨੂੰ ਕਹਿੰਦੇ ਆ ਸ਼ਬਦ ਘਨੇਰੇ। ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਦਾਸ ਨੇ ਦਸ ਪੰਦਰਾਂ ਮਿੰਟ ਉਹ ਗੁਰਮੁਖ ਨੂੰ ਦੱਸਿਆ ਨਹੀਂ ਕਿ ਸਾਡੇ ਅੰਦਰ ਇਹ ਸ਼ਬਦ ਪ੍ਰਗਟ ਹੋ ਗਿਆ। ਹੋਰ ਮਾਲਕ ਦੇ ਘਰ ਦੀ ਵਿਚਾਰਾਂ ਚੱਲਦੀਆਂ ਰਹੀਆਂ। ਫਿਰ ਹੌਲੀ ਹੌਲੀ ਦੋ ਚਾਰ ਬੂੰਦਾਂ ਅੰਮ੍ਰਿਤ ਦੀਆਂ ਪੀਣ ਨੂੰ ਮਿਲੀਆਂ ਅੰਦਰੋਂ। ਸ਼ੁਕਰਾਨਾ ਕੀਤਾ ਮੇਰੇ ਮਾਲਕ ਦਾ ਕਿ ਮਾਲਕਾ ਤੂੰ ਐਨੇ ਨੇੜੇ, ਤੈਨੂੰ ਤੇ ਦਾਸ ਨੇ ਬਹੁਤ ਦੂਰ ਸਮਝਿਆ ਸੀ, ਤੂੰ ਐਨਾ ਨੇੜੇ। ਬਸ ਵਿਰਾਗ ਆ ਗਿਆ, ਤੜਫ ਪੈਦਾ ਹੋ ਗਈ। ਥੋੜ੍ਹੇ ਜਿਹੇ ਦਿਨ ਬੀਤਦੇ ਆ, ਆਵਾਜ਼ ਆਉਂਦੀ ਹੈ ਕਿ ਪੁੱਤਰਾ ਜਿੰਨਾ ਖਜ਼ਾਨਾ ਲਈ ਚਾਹੀਦਾ ਲੈ ਲੈ, ਇਹਨੂੰ ਵੰਡਣਾ ਸ਼ੁਰੂ ਕਰ ਦੇ। ਅਸੀਂ ਕੋਈ ਕਥਾਵਾਚਕ ਨਹੀਂ, ਕੋਈ ਪ੍ਰੋਫੈਸ਼ਨਲ ਨਹੀਂ ਸਾਡਾ, ਆਹ ਤਾਂ ਬਸ ਥੋੜ੍ਹੇ ਜਿਹੇ ਸਾਲਾਂ ਤੋਂ ਸੰਨ ਉੱਨੀ ਦੇ ਵਿੱਚ ਅਸੀਂ ਇੱਕ ਤੋਂ ਦੋ, ਦੋ ਤੋਂ ਚਾਰ ਬੰਦੇ ਗੁਰਮੁਖ ਜੁੜੇ ਸੀ, ਜਿਹੜੇ ਐਦਾਂ ਫੋਨ ਦੇ ਉੱਤੇ ਜੁੜ ਕੇ ਸਿਮਰਨ ਕਰਦੇ ਸੀ। ਉਦੋਂ ਆ ਕਰੋਨੇ ਦਾ ਜ਼ੋਰ ਸੀ, ਪਰ ਅਸੀਂ ਪਰਵਾਹ ਨਹੀਂ ਸੀ ਕੀਤੀ। ਜੇ ਕੋਈ ਦੋ ਚਾਰ ਬੰਦੇ ਕਿਤੇ ਬੁਲਾਉਂਦੇ, ਕਿਤੇ ਪੰਜ ਬੰਦੇ, ਕਿਤੇ ਸੱਤ ਬੰਦੇ, ਕਦੇ ਦਸ ਬੰਦੇ ਇਕੱਠੇ ਹੋ ਕੇ ਇਹ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰਦੇ ਸੀ। ਕਰਦੇ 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 ਅੱਜ ਪੰਜਾਹ ਕੁ ਹਜ਼ਾਰ ਗੁਰਮੁਖ ਜੁੜੇ ਹੋਏ ਆ। ਵਿਦੇਸ਼ਾਂ ਦੇ ਵਿੱਚ, ਦੇਸ਼ ਦੇ ਵਿੱਚ ਕੋਈ ਐਦਾਂ ਦਾ ਸੂਬਾ, ਕੋਈ ਦੇਸ਼ ਐਦਾਂ ਦਾ ਨਹੀਂ ਹੈ ਜਿੱਥੋਂ ਸੌ ਪੰਜਾਹ, ਦੋ ਸੌ, ਚਾਰ ਸੌ ਗੁਰਮੁਖ ਨਹੀਂ ਜੁੜੇ ਹੋਏ। America, Canada, German, Italy, France, Spain, Finland, Rajasthan, Himachal, Jammu, Farid, Uttarakhand, ਬੜੀ ਥਾਵਾਂ ਤੋਂ ਗੁਰਮੁਖ ਪਿਆਰੇ ਪਿਆਰ ਕਰਦੇ ਆ। ਬਸ ਕਹਾਣੀ ਗੁਰਮੁਖ ਪਿਆਰਿਓ ਮਾਇਆ ਦੀ ਨਹੀਂ ਹੈ, ਇਹ ਸਾਰੀ ਨਿਸ਼ਕਾਮ ਸੇਵਾ ਹੈ। ਕਿਤੇ ਵੀ ਕਿਸੇ ਗੁਰਮੁਖ ਪਿਆਰੇ ਨੇ ਕਹਿ ਦਿੱਤਾ, ਕਿਸੇ ਨਾਲ ਕੋਈ ਰਕਮ ਤੈਅ ਨਹੀਂ ਕੀਤੀ ਜਾਂਦੀ ਕਿ ਤੂੰ ਸਾਨੂੰ ਕੀ ਦੇਵੇਂਗਾ। ਕਿਸੇ ਨੇ ਦੇ ਦਿੱਤਾ ਉਹਦਾ ਵੀ ਭਲਾ, ਜਿਹਨੇ ਨਹੀਂ ਦਿੱਤਾ ਉਹਦਾ ਵੀ ਭਲਾ। ਇੱਥੋਂ ਤੱਕ ਵੀ ਕਹਿ ਦਿੱਤੇ ਦਾਸ ਨੇ ਕਈ ਵਾਰ ਕਿ ਕੋਈ ਸੰਗਤ ਦੇ ਵਿੱਚ ਕੋਈ ਗੁਰਮੁਖ ਬੈਠਾ, ਕੋਈ ਆਪਣੇ ਪਿੰਡ ਦੇ ਵਿੱਚ ਸਮਾਗਮ ਕਰਵਾਉਣਾ ਚਾਹੁੰਦਾ, ਪਰ ਉਹਦੀ ਜੇਬ ਅਲਾਓ ਨਹੀਂ ਕਰਦੀ, ਤਾਂ ਦਾਸ ਨੂੰ ਮੈਸੇਜ ਭੇਜ ਦਿਓ ਤੇ ਨਾਲ ਕਹਿ ਦਿਓ ਕਿ ਬਾਬਾ ਜੀ ਵੀਹ ਤੀਹ ਹਜ਼ਾਰ ਰੁਪਈਆ ਲੈ ਆਇਓ, ਨਾਲ ਉਹ ਵੀ ਲੈ ਆਵਾਂਗੇ ਤੇ ਸਮਾਗਮ ਕਰ ਦੇਵਾਂਗੇ। ਬਸ ਗੱਲ ਹੈ ਜੁੜਨ ਦੀ।
ਪਿਤਾ ਨੇ ਡਿਊਟੀ ਲਾਈ ਹੈ। ਪਹਿਲੀ ਡਿਊਟੀ ਹੈ ਕਿ ਪੁੱਤਰ ਆਪ ਜਪੋ। ਦੂਜੀ ਡਿਊਟੀ ਹੈ ਕਿ ਪੁੱਤਰ ਹੁਣ ਤੂੰ ਜਪਾਉਣਾ ਸ਼ੁਰੂ ਕਰ ਦੇ। ਆਪ ਜਪੈ ਅਵਰਾ ਨਾਮ ਜਪਾਵੈ। ਤੁਹਾਡੇ ਲਈ ਵੀ ਦਾਸ ਦੀ ਇਹੀ ਬੇਨਤੀ ਹੈ, ਜਿੰਨੀ ਕੁ ਤੁਹਾਨੂੰ ਸਮਝ ਆ ਗਈ ਓਨੀ ਕੁ ਤੁਸੀਂ ਵੀ ਇਸ ਖਜ਼ਾਨੇ ਨੂੰ ਵੰਡੋ। ਇਹ ਇੱਕ ਖਜ਼ਾਨਾ ਹੈ, ਆਪਾਂ ਨੇ ਇੱਥੋਂ ਚਲੇ ਜਾਣਾ, ਪਤਾ ਨਹੀਂ ਕਦੋਂ ਬੁਲਾਵਾ ਆ ਜਾਣਾ। ਜਾਣ ਤੋਂ ਪਹਿਲਾਂ ਪਹਿਲਾਂ ਉਸ ਘਰ ਦੇ ਵਿੱਚ ਆਪਣਾ ਆਉਣ ਜਾਣ ਬਣਾ ਲਓ, ਉਸ ਘਰ ਨੂੰ ਵੇਖ ਲਓ, ਤਾਂ ਕਿ ਸਾਨੂੰ ਉੱਥੋਂ ਗਿਆਂ ਨੂੰ ਨਾ ਕੋਈ ਰੇ ਰੇ ਨਾ ਆਖੇ। ਰੇ ਰੇ ਦਰਗਹਿ ਕਹੇ ਨਾ ਕੋਊ, ਆਓ ਮਿਲ ਬੈਠ ਆਦਰ ਸਭ ਦੇਉ। ਸਾਰੇ ਆਦਰ ਸਤਿਕਾਰ ਕਰਨ ਕਿ ਆਜਾ ਗੁਰਮੁਖਾ ਬਹਿ ਜਾ। ਜਦੋਂ ਆਪਾਂ ਦਰਗਾਹ ਦੇ ਵਿੱਚ ਜਾਈਏ, ਆ ਇੱਜ਼ਤ ਆ ਪਿਆਰ ਉੱਥੇ ਵਾਲਾ ਕਮਾ ਕੇ ਲੈ ਕੇ ਜਾਓ। ਉੱਥੇ ਵੀ ਇੱਕ ਵੱਖਰਾ ਦੇਸ਼ ਬਚਦਾ ਵਸਦਾ ਹੈ, ਜਿੱਥੇ ਸਾਨੂੰ ਪਿਆਰ ਸਤਿਕਾਰ ਮਿਲੇਗਾ। ਦਾਸ ਦੀਆਂ ਇੰਨੀਆਂ ਕੁ ਇਹ ਬੇਨਤੀਆਂ ਨੇ। ਦਾਸ ਦਾ ਜਿਹੜਾ ਸਥਾਨ ਹੈ ਗੁਰ ਸੰਗਰੂਰ ਦਾ ਸ਼ਹਿਰ ਹੈ ਸੁਨਾਮ, ਸੰਗਰੂਰ ਤੋਂ ਤੇਰਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਅਤੇ ਮੋਬਾਈਲ ਨੰਬਰ ਦਫ਼ਤਰ ਦਾ ਨੰਬਰ ਹੈ ਨੱਬੇ ਚਾਰ ਸਤਾਰਾਂ ਪਚਾਸੀ ਨੌ ਸੌ ਇਕਵੰਜਾ। ਕੋਈ ਗੁਰਮੁਖ ਉੱਥੇ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਸਾਲ ਰਹਿਣਾ ਚਾਹੁੰਦਾ ਹੈ, ਰਹਿ ਕੇ ਕੁਝ ਸਿੱਖਣਾ ਚਾਹੁੰਦਾ ਹੈ, ਸਿੱਖ ਸਕਦੇ ਆ, ਕੋਈ ਫੀਸ ਨਹੀਂ ਹੈ। ਬਸ ਇੱਕ ਬੇਨਤੀ ਹੈ ਕਿ ਉੱਥੇ ਆਪਾਂ ਨੇ ਪਰਹੇਜ਼ ਕਰਨਾ ਪਏਗਾ, ਆਪਾਂ ਨਿੰਦਿਆ ਨਹੀਂ ਕਿਸੇ ਦੀ ਵੀ ਕਰਨੀ, ਜਾਂ ਕੋਈ ਤੁਹਾਡਾ ਦੋਸਤ ਹੈ ਜਾਂ ਕੋਈ ਤੁਹਾਡਾ ਦੁਸ਼ਮਣ ਹੈ। ਇਹ ਸਭ ਤੋਂ ਜ਼ਰੂਰੀ ਹੈ। ਜਿਹੜਾ ਆਮ ਇੱਥੇ ਵੀ ਤੁਸੀਂ ਵਿਚਰਦੇ ਹੋ, ਜੇ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ, ਬਸ ਪਰਹੇਜ਼। ਇਹ ਸਾਡਾ ਦੁਸ਼ਮਣ ਹੈ, ਨਿੰਦਿਆ, ਚੁਗਲੀ, ਵੈਰ ਵਿਰੋਧ, ਈਰਖਾ, ਨਫ਼ਰਤ। ਸਾਡੇ ਗੁਰੂ ਨੇ ਇੱਕੋ ਹੀ ਗੱਲ ਕਹੀ ਹੈ, ਲਲਕਾਰ ਕੇ ਕਹੀ ਹੈ। ਆਪਾਂ ਉਸ ਨੂੰ ਗੰਭੀਰਤਾ ਦੇ ਵਿੱਚ ਨਹੀਂ ਲਿਆ ਸਾਰੀ ਸਿੱਖ ਕੌਮ ਨੇ। ਪਾਤਸ਼ਾਹ ਨੇ ਕਿਹਾ ਕਿ ਦੁਨੀਆ ਵਾਲਿਓ, ਮੈਂ ਇੱਕ ਗੱਲ ਨਾ ਤੁਹਾਨੂੰ ਕਹਿਣ ਲੱਗਿਆ, ਉਹ ਗੱਲ ਸੱਚੀ ਹੈ, ਉਹ ਗੱਲ ਸੱਚੀ ਹੈ ਤੇ ਤੁਸੀਂ ਯਕੀਨ ਮੰਨਿਓ, ਤੁਸੀਂ ਸੱਚ ਮੰਨਿਓ ਸਾਰੇ, ਅਤੇ ਸਾਰੇ ਸੁਣ ਲਿਓ ਤੁਸੀਂ ਇਹ ਗੱਲ, ਇਹ ਬਚਨ ਗੁਰੂ ਗੋਬਿੰਦ ਸਿੰਘ ਜੀ ਦੇ ਨੇ, ਪਰ ਆਪਾਂ ਨੇ ਹਲਕੇ ਦੇ ਵਿੱਚ ਲੈ ਲਏ, ਧਿਆਨ ਨਹੀਂ ਦਿੱਤਾ। ਕੀ ਆਖਿਆ ਗੁਰੂ ਸਾਹਿਬ ਨੇ?
ਦੁਨੀਆ ਵਾਲਿਓ, ਸਾਚ ਕਹੂੰ, ਮੈਂ ਸੱਚ ਕਹਿ ਰਿਹਾ, ਸੁਣ ਲੇਹੋ ਸਭੈ। ਉਹ ਤੁਸੀਂ ਸਾਰੇ ਸੁਣ ਲਓ ਭਾਈ, ਮੈਂ ਕੋਈ ਗੱਲ ਕਹਿਣ ਲੱਗਿਆ, ਮੈਂ ਉਹ ਗੱਲ ਸੱਚ ਕਹਿਣ ਲੱਗਿਆ। ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਾਪੈ। ਜੇ ਮਾਲਕ ਪਾਉਣਾ ਕੀ ਔਖਾ ਹੈ, ਬਸ ਪ੍ਰੇਮ ਕਰਨਾ ਸ਼ੁਰੂ ਕਰ ਦੇ। ਮਾਲਕ ਦੂਰ ਨਹੀਂ ਹੈ, ਆਸੀ ਆ ਵੇਖੋ ਸਾਡੇ ਨੇਤਰਾਂ ਦੇ ਨਾਲ ਵੇਖੋ। ਜਦੋਂ ਅਸੀਂ ਪ੍ਰੇਮ ਦੀ ਗੰਗਾ ਦੇ ਵਿੱਚ ਵਹਿ ਤੁਰੇ ਨਾ, ਉੱਥੋਂ ਨਫ਼ਰਤ ਚਲੀ ਜਾਏਗੀ, ਨਿੰਦਿਆ ਚਲੀ ਜਾਏਗੀ, ਵੈਰ ਵਿਰੋਧ ਚਲਾ ਜਾਏਗਾ। ਪਿਆਰ ਦੀ ਗੰਗਾ ਦੇ ਵਿੱਚ ਮੇਰਾ ਮਾਲਕ ਵਹਿੰਦਾ, ਉਹ ਮੇਰਾ ਡਾਢਾ ਵਹਿੰਦਾ। ਮੁਬਾਰਕਾਂ ਨੇ ਸਾਰੇ ਗੁਰਮੁਖ ਪਿਆਰਿਆਂ ਨੂੰ। ਵੈਸੇ ਗੁਰੂ ਤੇਗ ਬਹਾਦਰ ਜੀ ਹਿੰਦ ਦੀ ਚਾਦਰ ਨੇ ਜੀ, ਉਸ ਨੂੰ ਦੁਨੀਆ ਦਾ ਕੋਨਾ ਕੋਨਾ ਜਾਣਦਾ, ਹਿੰਦ ਦੀ ਚਾਦਰ ਦੇ ਨਾਮ ਦੇ ਨਾਲ ਜਾਣਦੇ ਆ। ਉਹਨਾਂ ਦੇ ਨਾਲ ਸ਼ਹੀਦ ਸਿੰਘ ਭਾਈ ਮਤੀ ਦਾਸ, ਸਤੀ ਦਾਸ ਦਿਆਲਾ ਜੀ, ਤੁਸੀਂ ਸਾਰੇ ਜਾਣਦੇ ਹੋ। ਸਾਰੇ ਅੱਜ ਇਹਨਾਂ ਦਿਨਾਂ ਦੇ ਵਿੱਚ ਹਮੇਸ਼ਾ ਹਮੇਸ਼ਾ ਦੇ ਲਈ ਸਾਨੂੰ ਵਿਛੋੜਾ ਦੇ ਕੇ ਚਲੇ ਗਏ, ਪਰ ਉਹਨਾਂ ਦੀਆਂ ਸੀਸ ਦੇ ਉੱਤੇ ਸਿੱਖ ਕੌਮ ਦੀ ਨੀਂਹ ਰੱਖੀ ਹੋਈ ਹੈ। ਅਸੀਂ ਸਾਰਿਆਂ ਨੇ ਉਹਨਾਂ ਦੇ ਬਚਨਾਂ ਨੂੰ ਪ੍ਰਵਾਨ ਕਰਨਾ, ਬਚਨਾਂ ਨੂੰ ਮੰਨਣਾ ਹੈ, ਜਿਨ੍ਹਾਂ ਨੇ ਸਾਡੇ ਲਈ ਬਹੁਤ ਕੁਝ ਕਰਕੇ ਦੇ ਗਏ ਸਾਨੂੰ, ਬਹੁਤ ਕੁਝ। ਬਸ ਦਾਸ ਦੀ ਇੰਨੀ ਕੁ ਹਾਜ਼ਰੀ ਨੂੰ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਗੋਦ ਦੇ ਵਿੱਚ ਬਹਿ ਕੇ ਆਪਾਂ ਪਰਮ ਪਿਤਾ ਪਰਮਾਤਮਾ ਦੀ ਵਡਿਆਈ ਕੀਤੀ ਹੈ, ਉਹਦੇ ਵਚਨਾਂ ਨੂੰ ਤੁਹਾਡੇ ਤੱਕ ਪਹੁੰਚਾਇਆ। ਬਹੁਤ ਬਹੁਤ ਧੰਨਵਾਦ ਪਰਿਵਾਰ ਦਾ, ਜਿਹੜਾ ਗੁਰਮੁਖ ਪਿਆਰੇ ਜੁੜੇ ਹੋਏ ਆ, ਇਸ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਦੇ ਆ। ਇਸ ਪਰਿਵਾਰ ਦੀ ਬੇਟੀ ਉਹ ਵੀ ਆਪਣੇ ਨਾਲ ਬੜੀ ਦੇਰ ਤੋਂ ਜੁੜੀ ਹੈ। ਪਰਿਵਾਰ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦੀ ਬਦੌਲਤ ਤੁਹਾਡੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਹੋ ਗਏ।
ਬਹੁਤ ਬਹੁਤ ਧੰਨਵਾਦ। ਦੂਰੋਂ ਨੇੜੇ ਚੱਲ ਕੇ ਆਈ ਸਾਰੀ ਸੰਗਤ ਜਿਹੜੀ ਨਾਲ ਜੁੜੀ ਹੈ, ਜਿਹੜੀ ਨਵੀਂ ਸੰਗਤ ਹੈ, ਇਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਹੁਣ ਜੁੜਨਾ ਹੈ ਨਾਮ, ਤੁਹਾਡੇ ਮੋਬਾਈਲ ਦੇ ਵਿੱਚ ਇੱਕ ਟੈਲੀਗ੍ਰਾਮ ਐਪ ਹੈ, ਉਹਨੂੰ ਤੁਸੀਂ ਡਾਊਨਲੋਡ ਕਰ ਲਓ। ਸਾਡੇ ਆ ਗੁਰਮੁਖ ਪਿਆਰਿਆਂ ਨੂੰ ਮੋਬਾਈਲ ਦੇ ਦਿਓ, ਇਹ ਤੁਹਾਨੂੰ ਸਾਡੇ ਨਾਲ ਜੋੜ ਦੇਣਗੇ। ਸਵੇਰੇ ਪੰਜ ਵਜੇ ਸਾਡੇ ਵੱਲੋਂ ਕਥਾ ਹੁੰਦੀ ਹੈ ਰੋਜ਼, ਤੁਸੀਂ ਘਰ ਬਹਿ ਕੇ ਸੁਣ ਸਕਦੇ ਹੋ। ਦਿਨ ਦੇ ਵਿੱਚ ਤਕਰੀਬਨ ਗਿਆਰਾਂ ਤੋਂ ਇੱਕ, ਸ਼ਾਮ ਨੂੰ ਸੱਤ ਕੁ ਵਜੇ। ਬਾਕੀ ਚੌਵੀ ਘੰਟੇ ਆ ਜਿਹੜਾ ਵਾਹਿਗੁਰੂ ਗੁਰਮੰਤਰ ਦਾ ਜਿਹੜਾ ਸਿਮਰਨ ਹੈ ਇਹ ਚੱਲਦਾ। ਛੇ ਚੈਨਲ ਨੇ ਆਪਣੇ ਜਿਹੜੇ ਚੱਲ ਰਹੇ ਆ ਆਲ ਵਰਲਡ ਦੇ ਵਿੱਚ, ਸਾਰਿਆਂ ਦੇ ਉੱਤੇ ਚੌਵੀ ਘੰਟੇ ਇਹ ਸਿਮਰਨ ਹੁੰਦਾ। ਹਫ਼ਤੇ ਦੇ ਵਿੱਚ ਦੋ ਦਿਨ ਸ਼ਾਮ ਨੂੰ ਸੱਤ ਵਜੇ ਸਵਾਲ ਜਵਾਬ ਦੀ ਕਲਾਸ ਵੀ ਲੱਗਦੀ ਹੈ। ਤੁਸੀਂ ਆਪਣੇ ਘਰ ਬੈਠੇ ਸਾਨੂੰ ਸਵਾਲ ਪੁੱਛ ਸਕਦੇ ਹੋ, ਕਰ ਸਕਦੇ ਹੋ, ਪਰ ਕੋਸ਼ਿਸ਼ ਕਰਿਓ ਹੋਵੇ ਕੋਈ ਅਧਿਆਤਮਕ ਦਾ ਸਵਾਲ, ਉਹ ਵੀ ਗੁਰਮੁਖ ਪਿਆਰੇ ਕੋਸ਼ਿਸ਼ ਕਰਦੇ ਹਾਂ। ਤੁਹਾਨੂੰ ਸਿਮਰਨ ਕਰਨ ਲੱਗੇ ਹਾਂ, ਕੋਈ ਮਹਿਸੂਸ ਹੋ ਰਿਹਾ ਕੁਝ, ਉਹ ਵੀ ਦੱਸਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਆਪਾਂ ਸਾਰਿਆਂ ਨੇ ਰਲ ਮਿਲ ਕੇ ਹੰਬਲਾ ਮਾਰਨਾ, ਆਪ ਜਪੋ ਅਵਰਾ ਨਾਮ ਜਪਾਵੋ। ਗੁਰਮੁਖ ਪਿਆਰੇ, ਦਾਸ ਦੀ ਇੱਕ ਯੂਟਿਊਬ ਚੈਨਲ ਵੀ ਹੈ ਸੰਤ ਬਾਬਾ ਅਮਰੀਕ ਸਿੰਘ ਜੀ ਸ਼ਾਦੀ ਹਰੀ, ਉਹਦੇ ਉੱਤੇ ਵੀ ਤੁਸੀਂ ਖੋਲ੍ਹ ਕੇ ਪੁਰਾਣੀਆਂ ਵੀਡੀਓ ਸੁਣ ਸਕਦੇ ਹੋ। ਦਾਸ ਦੀ ਇੰਨੀ ਕੀ ਹਾਜ਼ਰੀ ਨੂੰ ਪ੍ਰਵਾਨ ਕਰਿਓ। ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਮੇਰਾ ਗੁਰੂ ਅਤੇ ਆਪ ਰੱਬ ਰੂਪ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।